ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਕਥਾ ਵਿਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਬਾਣੀ ਦੀ ਚੱਲ ਰਹੀ ਹੈ। ਸਤਿਗੁਰੂ ਤੇ ਖਾਲਸਾ, ਖਾਲਸੇ ਵਿੱਚ ਸਤਿਗੁਰੂ ਜੀ ਆਪ ਵਸਦਾ ਹੈ ਖਾਲਸੇ ਦੇ ਵਿੱਚ। ਤੇ ਇੱਥੋਂ ਆਪਾਂ ਕਥਾ ਵਿਚਾਰ ਸ਼ੁਰੂ ਕਰਨੀ ਹੈ, ਸਿਰੇ ਤੋਂ ਲੈ ਕੇ ਅਖੀਰ ਤੱਕ ਸੁਣਿਆ ਕਰੋ ਮੇਰੇ ਵੀਰ। ਸਿਰੇ ਤੇ ਪਤਾ ਲੱਗਦਾ ਨਿਚੋੜ ਗੁਰਬਾਣੀ ਕੀ ਕੱਢਦੀ ਆ। ਹੁਣ ਸਾਧ ਸੰਗਤ, ਖਾਲਸੇ ਵਿੱਚ ਸਤਿਗੁਰ ਆਪ ਵਸਦਾ ਹੈ। ਉਂਝ ਤਾਂ ਇਹ ਮਰਜ਼ਾਦਾ ਹੀ ਹੈ, ਜਿਹੜਾ ਸਿੱਖ ਆਪਣੇ ਸਰੂਪ ਹਿਰਦੇ ਵਿੱਚ ਧਾਰਨ ਕਰਦਾ, ਉਸ ਦਾ ਉਪਾਸ਼ਿਆ ਜ਼ਰੂਰ ਉਸ ਦੇ ਹਿਰਦੇ ਵਿੱਚ ਹੀ ਹੈ ਸਤਿਕਾਰ। ਪਰ ਗੁਰਸਿੱਖਾਂ ਜੈਸਾ ਪੂਰਨ ਭਰੋਸਾ ਹੋਰਨਾਂ ਵਿੱਚ ਨਹੀਂ ਹੈ। ਜੈਸੇ ਲਿਖਿਆ ਹੈ ਕਿ ਜਦ ਕਾਬਲ ਵਿੱਚ ਰਹਿਣ ਵਾਲੇ ਭਾਈ ਗੋਂਦਾ ਗੁਰੂ ਹਰਰਾਏ ਸਾਹਿਬ ਜੀ ਦੇ ਚਰਨਾਂ ਦਾ ਧਿਆਨ, ਗੁਰੂ ਜੀ ਉਸ ਵਕਤ ਕੀਰਤਪੁਰ ਸਨ, ਹਿਰਦੇ ਧਾਰਨ ਕਰਦੇ ਤੇ ਐਸੇ ਪ੍ਰੇਮ ਵਿੱਚ ਮਗਨ ਹੁੰਦੇ ਕਿ ਗੁਰੂ ਜੀ ਦੇ ਚਰਨ ਛੱਡਣ ਨੂੰ ਉਹਨਾਂ ਦਾ ਚਿੱਤ ਬਿਲਕੁਲ ਹੀ ਨਹੀਂ ਸੀ ਚਾਹੁੰਦਾ। ਇੱਕ ਦਿਨ ਗੁਰੂ ਜੀ ਦੇ ਚਰਨ ਨਾਲ ਉਹਨਾਂ ਦਾ ਮਨ ਐਸਾ ਜੁੜਿਆ, ਐਸਾ ਮਨ ਜੁੜਿਆ ਸਾਧ ਸੰਗਤ, ਜਦੋਂ ਜੁੜਿਆ ਸਾਧ ਸੰਗਤ, ਜੈਸਾ ਕਿ ਕਾਬਲ ਦੇ ਰਹਿਣ ਵਾਲੇ ਮਗਨ ਹੁੰਦੇ ਸਨ ਤੇ ਜੁੜਿਆ ਕਿ ਛੱਡਣ ਨੂੰ ਚਿੱਤ ਨਾ ਕਰੇ। ਤੇ ਉਧਰ ਦਿਨ ਦੇ 12 ਵੱਜ ਗਏ, ਇੱਧਰ ਗੁਰੂ ਜੀ ਤਖਤ ਤੇ ਅਡੋਲ ਬੈਠੇ ਆ। ਬਹੁਤ ਚਿਰ ਪਿੱਛੋਂ ਜਦ ਸਿੱਖ ਨੇ ਚਰਨ ਛੱਡੇ ਤੇ ਸਮਾਧੀ ਤੋਂ ਉਪਰਾਮ ਹੋਏ ਸਤਿਗੁਰੂ ਜੀ ਮਹਾਰਾਜ ਉੱਠੇ। ਸਿੱਖਾਂ ਨੇ ਪੁੱਛਿਆ ਕਿ ਮਹਾਰਾਜ, ਆਪ ਇਤਨਾ ਚਿਰ ਕਿਉਂ ਚੁੱਪਚਾਪ ਤੁਸੀਂ ਬੈਠੇ ਰਹੇ? ਤਾਂ ਸਤਿਗੁਰੂ ਨੇ ਕਿਹਾ, ਸਿੱਖੋ, ਭਾਈ ਗੋਂਦੇ ਨੇ ਸਾਡੇ ਚਰਨ ਫੜ ਲਏ ਸੀ, ਇਸ ਕਰਕੇ ਅਸੀਂ ਹਿੱਲ ਨਹੀਂ ਸਕੇ।
ਇਸ ਪ੍ਰਸੰਗ ਨੂੰ ਸੁਣ ਕੇ ਸਿੱਖ ਬਹੁਤ ਖੁਸ਼ ਹੋਏ। ਸਤਿਗੁਰੂ ਜੀ ਨੂੰ ਸਰਬ ਵਿਆਪੀ ਅਤੇ ਸਿੱਖ ਦੇ ਹਿਰਦੇ ਵਿੱਚ ਜਿਨ੍ਹਾਂ ਦਾ ਗੁਰਚਰਨਾਂ ਨਾਲ ਸੱਚਾ ਪ੍ਰੇਮ ਵਿਆਪਕ ਸਮਝਿਆ। ਇਸ ਤਰ੍ਹਾਂ ਹੋਰ ਬੇਅੰਤ ਪ੍ਰਮਾਣ ਮਿਲਦੇ ਆ। ਸਤਿਗੁਰੂ ਜੀ ਸਦਾ ਹੀ ਖਾਲਸੇ ਦੇ ਹਿਰਦੇ ਵਿੱਚ ਵਸਦੇ ਹਨ। ਜੈਸੇ ਗੁਰੂ ਜੀ ਨੇ ਲਿਖਿਆ ਕਿ ਗੁਰੂ ਗੁਰੂ ਸਿੱਖ ਸਿੱਖ ਗੁਰੂ, ਇੱਕੋ ਗੁਰ ਉਪਦੇਸ਼ ਚਲਾਈ। RAM ਨਾਮ ਮੰਤ ਹਿਰਦੇ ਦੇਵੇ, ਨਾਨਕ ਮਿਲਨ ਸੁਭਾਈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੋ ਕਰੋ ਨਿਵਾਸ। ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਗਾਂਹ ਹੋਰ ਲਿਖਿਆ, ਵਿੱਚ ਸੰਗਤ ਹਰ ਪ੍ਰਭ ਵਰਤਦਾ, ਬੂਝੋ ਸ਼ਬਦ ਵਿਚਾਰ। ਸੋ ਖਾਲਸੇ ਸਤ ਸੰਗਤ ਵਿੱਚ ਵਾਹਿਗੁਰੂ ਨਿਰੰਕਾਰ ਸਦਾ ਹੀ ਵਸਦਾ ਹੈ। ਸੋ ਹਰ ਸਿੱਖ ਨੂੰ ਚਾਹੀਦਾ ਕਿ ਰਹਿਤ ਮਰਜ਼ਾਦਾ ਵਿੱਚ ਪੱਕਾ ਹੋਵੇ, ਸਦਾ ਹੀ ਵਾਹਿਗੁਰੂ ਨਾਮ ਨੂੰ ਹਿਰਦੇ ਵਿੱਚ ਵਸਾਵੇ, ਹਿਰਦੇ ਵਿੱਚ ਵਾਹਿਗੁਰੂ ਨਾਮ ਦੀ ਧੁਨ ਸਦਾ ਹੀ ਹੁੰਦੀ ਰਹੇ। ਮਿੱਠਾ ਬੋਲੋ, ਵੰਡ ਛਕੋ। ਗਾਂਹ ਫੇਰ ਗੁਰਵਾਕ ਆ ਮਹਾਰਾਜ ਦਾ, ਮਹਾਰਾਜ ਕਹਿੰਦੇ ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹੋ ਪਛਾਣੋ ਸੇ। ਮਨ ਨੀਵਾਂ ਰੱਖੋ, ਗੁਰਸਿੱਖਾਂ ਦੀ ਹੋਰ ਜਥਾਯੋਗ ਸਭ ਦੀ ਸੇਵਾ ਕਰੋ, ਪਰਉਪਕਾਰ ਕਰੋ, ਵਾਹਿਗੁਰੂ ਨੂੰ ਸਦਾ ਹਾਜ਼ਰ ਨਾਜ਼ਰ ਸਮਝੋ। ਐਸੇ ਕੰਮ ਕਰਨੇ ਵਾਲਾ ਪੁਰਸ਼ ਅੰਮ੍ਰਿਤਧਾਰੀ ਖਾਲਸਾ ਕਹਾਉਣ ਦੇ ਲਾਇਕ ਹੈ। ਤਾਂ ਤੇ ਹਰ ਇੱਕ ਜੀਵ ਨੂੰ ਚਾਹੀਦਾ ਕਿ ਖਾਲਸਾ ਸਜ ਕੇ ਮਾਨਸ ਜਨਮ ਸਫਲਾ ਕਰੇ। ਹੁਣ ਹੈਗੀ ਖਾਲਸੇ ਦੀ ਰਹਿਤ। ਰਹਿਤ ਰਹਿਤ ਰਹਿ ਜਾਏ ਬਕਾਰਾ। ਜੈਸੇ ਸ੍ਰੇਸ਼ਟ ਕਰਮਾਂ ਦੀ ਪ੍ਰਾਪਤੀ ਕਰਨ ਲਈ ਸੰਜਮ ਆਦਿਕ ਸਾਧਨਾਂ ਦੀ ਲੋੜ ਹੈ, ਇਸੇ ਤਰ੍ਹਾਂ ਗੁਰੂ ਜੀ ਨੇ ਗੁਰਸਿੱਖਾਂ ਨੂੰ ਸੰਜਮ ਇੰਦਰੀਆਂ ਨੂੰ ਬੁਰੇ ਪਾਸੇ ਤੋਂ ਰੋਕਣਾ ਰੱਖਣ ਦੇ ਲਈ ਰਹਿਤ ਰੱਖਣ ਦਾ ਵੀ ਹੁਕਮ ਦਿੱਤਾ ਹੈ। ਰਹਿਤ ਦੁਆਰਾ ਗੁਰੂ ਜੀ ਦੇ ਸਿੱਖ ਪੂਰੀ ਤਰ੍ਹਾਂ ਸੰਜਮ ਰੱਖਦੇ ਹਨ। ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਅੰਮ੍ਰਿਤ ਛਕਾ ਕੇ ਚਾਰ ਕੁਰਹਿਤਾਂ ਤੋਂ ਬਚਣ ਦਾ ਉਪਦੇਸ਼ ਦਿੱਤਾ ਹੈ। ਕਿਹੜਾ ਦਿੱਤਾ? ਕਹਿੰਦੇ ਕੁੱਠਾ, ਕੁੱਠਾ ਦਾ ਮਾਸ, ਤਮਾਕੂ ਜਿਵੇਂ ਹੁੱਕਾ ਪੀਣਾ, ਬੀੜੀਆਂ ਬੀੜਾ ਲਾਉਣਾ, ਪਰ ਇਸਤਰੀ ਗਮਨ ਹੋਣਾ, ਕੇਸਾਂ ਦੀ ਬੇਅਦਬੀ, ਇਹਨਾਂ ਵਿੱਚੋਂ ਕੋਈ ਕੁਰਹਿਤ ਹੋਵੇ ਤਾਂ ਸਿੱਖ ਸਿੱਖੀ ਤੋਂ ਗਿਰ ਜਾਂਦਾ ਹੈ, ਪਤਿਤ ਹੋ ਜਾਂਦਾ, ਮੁੜ ਕੇ ਦੁਬਾਰਾ ਅੰਮ੍ਰਿਤ ਛਕ ਕੇ ਤਨਖਾਹ ਆਦਿਕ ਦੇ ਕੇ ਸਿੰਘ ਸਜਦਾ ਹੈ। ਇਹਨਾਂ ਤੋਂ ਬਿਨਾਂ ਪੰਜਾਂ ਕੱਕਿਆਂ ਦੀ ਰਹਿਤ ਰੱਖਣ ਦਾ ਹੁਕਮ ਦਿੱਤਾ। ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ, ਇਹ ਪੰਜ ਕੱਕੇ ਹਨ ਜਿਨ੍ਹਾਂ ਨੂੰ ਸਦਾ ਹੀ ਅੰਗ ਸੰਗ ਰੱਖਣ ਦਾ ਗੁਰੂ ਜੀ ਨੇ ਹੁਕਮ ਦਿੱਤਾ। ਜਿਵੇਂ ਪਹਿਲਾ ਹੈਗਾ ਕੇਸ। ਕੇਸ ਸਤਿਗੁਰੂ ਜੀ ਨੂੰ ਇੰਨੇ ਪਿਆਰੇ ਆ, ਇੰਨੇ ਪਿਆਰੇ ਆ ਸਾਧ ਸੰਗਤ। ਕੇਸ ਨਿਰੰਕਾਰ ਵਾਹਿਗੁਰੂ ਦੀ ਕੁਦਰਤੀ ਦਾਤ ਹੈ। ਜੈਸੇ ਸਰੀਰ ਦੇ ਹਰ ਇੱਕ ਹਿੱਸੇ ਦੀ ਸੁੰਦਰਤਾ ਲਈ ਵਾਹਿਗੁਰੂ ਨੇ ਸਰੀਰ ਦੇ ਕਈ ਤਰ੍ਹਾਂ ਦੀ ਚਿੱਤਰਕਾਰੀ ਕੀਤੀ। ਹਰ ਇੱਕ ਜਗ੍ਹਾ ਸਰੀਰ ਤੇ ਯੋਗ ਯੋਗ ਅੰਗ ਤੇ ਯੋਗ ਯੋਗ ਚੀਜ਼ਾਂ ਮੁਕੱਰਰ ਕਰ ਦਿੱਤੀਆਂ। ਜੈਸੇ ਸਰੀਰ ਦੇ ਇੰਦਰੀਆਂ ਤੇ ਰਮਾਇਤਿਕ ਵਾਹਿਗੁਰੂ ਵੱਡਾ ਕਾਰੀਗਰ ਹੈ। ਉਸ ਨੇ ਲੱਤਾਂ, ਬਾਹਾਂ ਤੇ ਉਂਗਲੀਆਂ ਆਦਿਕ ਵਿੱਚ ਜੋੜ ਲਗਾ ਦਿੱਤੇ ਹਨ। ਇਸ ਤਰ੍ਹਾਂ ਸਰੀਰ ਦੀ ਸੁੰਦਰਤਾ ਲਈ ਸਰੀਰ ਦੇ ਕੇਸ ਪੈਦਾ ਕੀਤੇ। ਕੇਸ ਕੁਦਰਤੀ ਚੀਜ਼ ਹੈ ਤੇ ਸਰੀਰ ਦੀ ਸ਼ੋਭਾ ਨੂੰ ਵਧਾਉਂਦੇ ਆ। ਇਸ ਤਰ੍ਹਾਂ ਰੱਬੀ ਕੁਦਰਤੀ ਚੀਜ਼ ਹੋਣੇ ਕਰਕੇ ਹਰ ਇੱਕ ਅਵਤਾਰ ਰਿਸ਼ੀ ਮੁਨੀ ਕੇਸ ਰੱਖਦੇ ਆਏ ਹਨ। ਜੈਸੇ ਪ੍ਰਸੰਗ ਆਉਂਦਾ ਹੈ, ਜਦੋਂ ਪਰਸਰਾਮ ਜੀ ਦਾ ਪਿਤਾ ਜਗਦੰਬਨ ਸਹੰਸਰ ਬਾਹੂ ਦੇ ਹੱਥੋਂ ਮਾਰਿਆ ਗਿਆ ਤਾਂ ਪਰਸ਼ੁਰਾਮ ਨੇ ਛੋਟੇ ਹੁੰਦੇ ਹੀ ਮਨ ਵਿੱਚ ਠਾਣ ਲਈ ਕਿ ਮੇਰੇ ਪਿਤਾ ਨੂੰ ਮੇਰੇ ਮਾਸੜ ਸਹੰਸਰ ਬਾਹੂ ਛਤਰੀ ਨੇ ਮਾਰਿਆ, ਇਸ ਵਾਸਤੇ ਮੈਂ ਸਾਰੇ ਛਤਰੀ ਮੁਕਾ ਕੇ ਬੱਸ ਕਰਾਂਗਾ। ਸੋ ਛਤਰੀਆਂ ਦੇ ਮਾਰਨ ਲਈ ਇਸ ਨੇ ਤਕੜੇ ਹੋ ਕੇ 1.25 ਮਣ ਦਾ ਕੁਹਾੜਾ ਮੋਢੇ ਤੇ ਰੱਖਿਆ, ਇੱਕ ਕੁੰਡ ਤਲਾਬ ਵਰਗਾ ਬਣਾ ਲਿਆ ਤੇ ਛਤਰੀਆਂ ਨੂੰ ਮਾਰ ਕੇ ਉਸ ਵਿੱਚ ਲਹੂ ਨਿਚੋੜ ਲੈਂਦਾ ਤੇ ਉਸ ਵਿੱਚ ਨਹਾ ਕੇ ਆਪਣੀ ਹਿੱਕ ਠੰਡੀ ਕਰਦਾ ਪਰਸਰਾਮ। ਇਸੀ ਤਰ੍ਹਾਂ ਇੱਕ ਫੇਰ ਛਤਰੀਆਂ ਦੇ ਧਾਵਾ ਕੀਤਾ। ਉਸ ਵਕਤ ਜਿਹੜੇ ਛਤਰੀ ਡਰਾਕਲ ਸਨ, ਉਹਨਾਂ ਨੇ ਆਪਣੇ ਕੇਸ ਘਟਾ ਦਿੱਤੇ।
ਵਿਚਕਾਰ ਕੇਸਾਂ ਦੀ ਨਿਸ਼ਾਨੀ ਬੋਦੀ ਰੱਖ ਲਈ, ਡਾਕੂਆਂ ਵਾਲੀ ਸ਼ਕਲ ਬਣਾ ਲਈ, ਆਪਣੇ ਆਪ ਨੂੰ ਬਚਾ ਲਿਆ। ਉਹਨਾਂ ਵੱਲੋਂ ਵੇਖ ਕੇ ਬਾਕੀ ਲੋਕਾਂ ਨੇ ਵੀ ਉਹ ਰਸਮ ਤਿਆਰ ਕਰ ਲਈ। ਵਿਚਕਾਰ ਥੋੜ੍ਹੇ ਜਿਹੇ ਕੇਸ ਰੱਖ ਲੈਣੇ ਤੇ ਲਾਂਭੋ ਮੁਨਾ ਛੱਡਣੇ। ਇਸ ਤਰ੍ਹਾਂ ਅੱਜ ਕੱਲ੍ਹ ਮਦਰਾਸੀ ਲੋਕਾਂ ਨੇ ਵਿਚਕਾਰ ਕੇਸ ਰੱਖ ਕੇ ਜੂੜੇ ਕੀਤੇ ਹੋਏ ਹਨ ਤੇ ਲਾਂਭੋ ਮੁਨਾ ਛੱਡਦੇ ਹਨ। ਇਹੋ ਜਿਹਾ ਕੇਸ ਮੁੰਨਣ ਦਾ ਰਿਵਾਜ ਉਸ ਵਕਤ ਤੋਂ ਪਿਆ, ਨਹੀਂ ਤੇ ਪਹਿਲੋਂ ਸਭ ਕੇਸਾਂ ਧਾਰੀ ਸਨ। ਜਦ ਪਰਸ਼ੁਰਾਮ ਛੱਤਰੀਆਂ ਨੂੰ ਮਾਰਦਾ ਫਿਰਦਾ ਸੀ ਤਾਂ ਇਸ ਨੂੰ ਪਤਾ ਲੱਗਾ ਕਿ ਸ੍ਰੀ ਰਾਮਚੰਦਰ ਜੀ ਸੀਤਾ ਨੂੰ ਵਿਆਹ ਕੇ ਅਯੁੱਧਿਆਪੁਰੀ ਨੂੰ ਆ ਰਹੇ ਹਨ। ਤਾਂ ਸ੍ਰੀ ਰਾਮਚੰਦਰ ਜੀ ਦੇ ਮਾਰਨ ਲਈ ਰਸਤੇ ਵਿੱਚ ਉਹਨਾਂ ਨੂੰ ਜਾ ਮਿਲਿਆ। ਤਾਂ ਇਸ ਨੂੰ ਦੇਖ ਕੇ ਲక్ష్ਮਣ ਜੀ ਨੇ ਸ੍ਰੀ ਰਾਮਚੰਦਰ ਜੀ ਨੂੰ ਪੁੱਛਿਆ ਕਿ ਭਰਾਤਾ ਜੀ, ਹੁਕਮ ਦੇਵੋ ਤਾਂ ਕਹੋ ਬਾਰਦ ਉਤਾਰੋ, ਕਹੋ ਭੁਜਾ ਕਾਟ ਡਾਰੋ, ਕਹੋ ਸੀਸ ਤੇ ਉਤਾਰੋ, ਕਹੋ ਝੂਰਾ ਕਾਟ ਲੀਜੀਏ। ਹਨੂਮਾਨ ਨਾਟਕ ਉਹਦੇ ਵਿੱਚ ਲਿਖਿਆ ਹੈ। ਅੱਗੋਂ ਇਤਨੀ ਗੱਲ ਸੁਣ ਕੇ ਪਰਸ਼ੁਰਾਮ ਬ੍ਰਾਹਮਣ, ਜੋ ਕਿ ਇੱਕ ਅਵਤਾਰ ਹੋਇਆ ਹੈ, ਨੇ ਕਿਹਾ ਕਿ ਹੋਰ ਭਾਵੇਂ ਕੁਛ ਕਰੋ, ਪਰ ਮੇਰਾ ਕੇਸਾਂ ਨੂੰ ਹੱਥ ਨਹੀਂ ਲਾਉਣ ਦੇਣਾ। ਫਿਰ ਪਰਸ਼ੁਰਾਮ ਤੇ ਸ੍ਰੀ ਰਾਮਚੰਦਰ ਜੀ ਦੇ ਪਰਸਪਰ ਬਚਨ ਹੋਣ ਕਰਕੇ ਆਪੋ ਵਿੱਚ ਸੁਲਾਹ ਹੋ ਗਈ। ਪਰੰਤੂ ਇਸ ਸਾਖੀ ਤੋਂ ਪਤਾ ਲੱਗਦਾ ਕਿ ਪਰਸ਼ੁਰਾਮ ਜੀ ਨੂੰ ਕੇਸਾਂ ਨਾਲ ਕਿਤਨਾ ਪਿਆਰ ਸੀ। ਇਸੇ ਤਰ੍ਹਾਂ ਰੁਕਮਣੀ ਦੇ ਭਰਾ ਰੁਕਮਈਆ ਨੇ ਯੁੱਧ ਸਮੇਂ ਆਪਣੇ ਕੇਸ ਨਹੀਂ ਮੁੰਨਣ ਦਿੱਤੇ ਤੇ ਕੰਸ ਰਾਜੇ ਦੇ ਸਿਰ ਪਰ ਵੀ ਕੇਸ ਸਨ, ਜੈਸੇ ਤੁਕ ਹੈ, ਕੰਸ ਕੇਸੀ ਪਕੜ ਪਛਾੜਾ। ਅਧਿਆਤਮਿਕ ਪ੍ਰਸੰਗਾਂ ਤੋਂ, ਪੁਰਾਤਨ ਪੁਸਤਕਾਂ ਤੋਂ, ਤਸਵੀਰਾਂ ਤੋਂ ਪਤਾ ਲੱਗਦਾ ਹੈ ਕਿ ਰਿਖੀ ਮੁਨੀ ਆਦਿਕ ਸਭ ਕੇਸਾਂ ਧਾਰੀ ਸਨ, ਜੋ ਹਿੰਦੂਆਂ ਨੂੰ ਵੀ ਕੇਸ ਰੱਖਣੇ ਜ਼ਰੂਰੀ ਹੈ। ਜਿੰਨੇ ਵੀ ਹਿੰਦੂਆਂ ਦੇ ਗੁਰੂ ਹੋਏ ਆ, ਇਹਨਾਂ ਦੇ ਸਿੱਖ ਹੋਏ ਆ, ਸਾਰੇ ਕੇਸਾਂ ਧਾਰੀ ਹੋਏ ਆ ਤੇ ਹਿੰਦੂਆਂ ਨੂੰ ਵੀ ਕੇਸ ਰੱਖਣੇ ਬਹੁਤ ਜ਼ਰੂਰੀ ਹੈ।
ਹੁਣ ਮੁਸਲਮਾਨਾਂ ਲਈ ਕੇਸ ਰੱਖਣ ਦਾ ਹੁਕਮ। ਅੱਜ ਕੱਲ੍ਹ ਮਿਸਰ ਦੇਸ਼ ਦੇ ਅਖਬਾਰ ਜੋ ਹਿੰਦ ਵਿੱਚ ਪੁੱਜੇ ਹਨ, ਉਹਨਾਂ ਵਿੱਚ ਬਾਹੁੱਲਾ ਇਰਾਨੀ ਦੇ ਮਤ ਦਾ ਹਾਲ ਛਪਿਆ ਹੈ। ਦੱਸਿਆ ਗਿਆ ਹੈ ਕਿ ਇਸ ਫਿਰਕੇ ਦੇ ਕਰਤਾ ਬਾਹੁੱਲਾ 1280 ਹਿਜਰੀ ਵਿੱਚ ਹੋਏ ਹਨ ਤੇ ਮੁਸਲਮਾਨਾਂ ਵਿੱਚ ਬਾਕੀ ਫਿਰਕਾ ਉਹਨਾਂ ਦੀ ਯਾਦਗਾਰ ਹੈ। ਇਹਨਾਂ ਦੇ ਪੈਰੋਕਾਰ ਇਹਨਾਂ ਦੀ ਬੜੀ ਪ੍ਰਸ਼ੰਸਾ ਕਰਦੇ ਹਨ। ਕਈ ਤਰ੍ਹਾਂ ਦੀਆਂ ਕਰਾਮਾਤਾਂ ਤੇ ਮੋਜਜ਼ੇ ਇਹਨਾਂ ਵੱਲੋਂ ਹੋਏ ਦੱਸੇ। ਇਹਨਾਂ ਨੂੰ ਨਬੀ ਸਮਝਦੇ ਸਨ ਤੇ ਦਾਅਵਾ ਕਰਦੇ ਸਨ ਕਿ ਹਜ਼ਰਤ ਮੁਹੰਮਦ ਸਾਹਿਬ ਤੋਂ ਪਿੱਛੋਂ ਜੇ ਕਿਸੇ ਇਸਲਾਮ ਨੂੰ ਸਮਝਿਆ ਹੈ ਤਦ ਬਹਾਉੱਲਾ ਸਾਹਿਬ ਜੀ ਸਨ। ਇਹਨਾਂ ਦੀ ਪ੍ਰਮਾਣਿਕ ਪੁਸਤਕ ਕਿਤਾਬ ਅਕਾਦਸ਼ ਹੈ। ਇਸ ਦੇ ਵਿੱਚ ਇਸ ਮਤ ਤੇ ਪੈਰੋਕਾਰਾਂ ਸੰਬੰਧੀ ਹਰ ਤਰ੍ਹਾਂ ਦੀਆਂ ਸ਼ਰੀਅਤ ਸੰਬੰਧੀ ਗੱਲਾਂ ਲਿਖੀਆਂ ਹਨ। ਆਪ ਨੇ ਆਪਣੇ ਪੈਰੋਕਾਰਾਂ ਨੂੰ ਜੋ ਹੁਕਮ ਦਿੱਤੇ, ਉਹਨਾਂ ਵਿੱਚ ਇੱਕ ਹੁਕਮ ਇਹ ਵੀ ਹੈ ਕਿ ਆਪਣੇ ਸਿਰ ਨੂੰ ਉੱਕਾ ਨਾ ਮੁੰਨਣਾ, ਕਿਉਂਕਿ ਕੇਸਾਂ ਨਾਲ ਇਹਨਾਂ ਦੀ ਸੁੰਦਰਤਾ ਹੈ। ਗੋਇਆਂ ਦੀ ਬਹਾਈ ਫਿਰਕੇ ਦੇ ਵਾਸਤੇ ਕੇਸਾਂ ਦਾ ਰੱਖਣਾ ਅਨਾਇਤ ਜ਼ਰੂਰੀ ਹੈ। ਬਹਾਉੱਲਾ ਜੀ ਦਾ ਹਰਗਿਜ਼ ਉੱਕਾ ਨਾ ਮੁਨਾਣ ਦਾ ਹੁਕਮ ਦੱਸਦਾ ਹੈ ਕਿ ਇਹਨਾਂ ਦੇ ਖਿਆਲ ਵਿੱਚ ਕੇਸ ਇੱਕ ਅਜਿਹੀ ਚੀਜ਼ ਸਨ, ਇਹਨਾਂ ਦਾ ਖੁਦਾ ਪ੍ਰਸਤ ਮਨੁੱਖ ਦੇ ਵਾਸਤੇ ਹੋਣਾ ਅਤਿ ਅਵਸ਼ਕ ਹੈ। ਇਹਨਾਂ ਤੋਂ ਰਹਿਤ ਹੋਣ ਦੀ ਕਿਸੇ ਸੂਰਤ ਵਿੱਚ ਵੀ ਆਗਿਆ ਨਹੀਂ। ਇਸੇ ਤਰ੍ਹਾਂ ਕਿਤਾਬ ਉਤਰਾ ਜਲ ਵਿੱਚ ਵੀ ਲਿਖਿਆ ਹੈ। ਸਾਧ ਸੰਗਤ, ਇਹ ਕੇਸਾਂ ਦੇ ਰੱਖਣ ਦਾ ਹੁਕਮ ਵੀ ਨਾ ਤਾਂ ਮੁਸਲਮਾਨ ਕੇਸ ਮਨਾ ਸਕਦੇ ਆ, ਨਾ ਹਿੰਦੂ, ਇਹ ਤਾਂ ਆਪਦੇ ਆਪ ਹੀ ਮਨਾਈ ਜਾਂਦੇ ਆ। ਸਾਧ ਸੰਗਤ, ਇਸ ਕਰਕੇ ਇਹਨਾਂ ਨੂੰ ਕੇਸ ਰੱਖਣੇ ਬਹੁਤ ਜ਼ਰੂਰੀ ਹੈ। ਹੁਣ ਇਹ ਹੈ ਕਿ ਸਾਧ ਸੰਗਤ, ਜਿਸ ਦਾ ਅਰਥ ਹੈ ਕਿ ਖੁਦਾ ਦੇ ਘਰ ਦਾ ਹਜ ਕਰਨ ਜਾਣ ਵਾਲੇ ਮੁਸਲਮਾਨ ਦੇ ਵਾਸਤੇ ਕੇਸ ਰੱਖਣੇ ਬਹੁਤ ਜ਼ਰੂਰੀ ਹੈ। ਉਸ ਨੂੰ ਸਿਰ ਮੁਨਾਣ ਦੀ ਮਨਾਹੀ ਹੈ। ਹਾਜੀ ਨੂੰ ਸਿਰ ਦੇ ਵਾਲ ਕਟਾਣ ਦੀ ਕਿਉਂ ਮਨਾਹੀ ਹੈ? ਇਸ ਗੱਲ ਤੇ ਚਾਨਣਾ ਪਾਉਂਦੇ ਤੇ ਉਪਰੋਕਤ ਆਇਤਾਂ ਨੂੰ ਖੋਲ੍ਹ ਕੇ ਸਮਝਾਉਂਦੇ ਹੋਏ ਮੌਲਾਨਾ ਮੌਲਵੀ ਫਜ਼ਲ ਖਾਨ ਸਾਹਿਬ ਅਹਿਮਦੀ ਆਪਣੀ ਕਿਤਾਬ ਇਸਰਾਰੇ ਸ਼ਰੀਅਤ ਦੇ ਵਿੱਚ ਲਿਖਦੇ ਹਨ ਕਿ ਸੁੰਦਰਤਾ ਦੀ ਪਹਿਲੀ ਪੌੜੀ ਹਜਾਮਤ ਬਣਵਾਨਾ, ਬਾਲ ਕਟਵਾਨਾ ਹੈ। ਉਸ ਦੀ ਇਹਨਾਂ ਦਿਨਾਂ ਦਿਨਾਂ ਵਿੱਚ ਮਨਾਹੀ ਹੈ, ਜੋ ਫੈਸ਼ਨ ਦੇ ਸ਼ੌਕੀਨਾਂ ਨੂੰ ਔਖੀ ਮਾਲੂਮ ਹੁੰਦੀ ਹੈ। ਮੁਕੱਦਮ ਕਿਤਾਬਾਂ ਵਿੱਚ ਵੀ ਇਸ ਗੱਲ ਦੇ ਪ੍ਰਮਾਣ ਮੌਜੂਦ ਹਨ, ਜਿਹਾ ਕਿ ਲਿਖਿਆ ਹੈ, ਨਜ਼ੀਰ ਅਰਥਾਤ ਭੇਟਾ ਚੜ੍ਹਾਉਣ ਵਾਲੇ ਦੇ ਸਿਰ ਤੇ ਉਸ ਤਰ੍ਹਾਂ ਨਾ ਫੇਰਿਆ ਜਾਵੇ, ਜਦੋਂ ਤੀਕਣ ਉਹ ਦਿਨ ਜਿਨ੍ਹਾਂ ਵਿੱਚ ਉਸਨੇ ਆਪਣੇ ਆਪ ਨੂੰ ਖੁਦਾ ਵੱਲ ਦੇ ਵਾਸਤੇ ਨਜ਼ਰ ਕੀਤਾ ਹੈ, ਗੁਜ਼ਰ ਨਾ ਜਾਣ, ਸਿਰ ਤੇ ਵਾਲ ਵਧਣ ਦੇਵੇ। ਇਸ ਤਰ੍ਹਾਂ ਦੀਆਂ ਕਈ ਪ੍ਰਮਾਣ ਮਿਲਦੇ ਆ ਮੁਸਲਮਾਨਾਂ ਦੇ ਵਿੱਚ ਵੀ। ਹੁਣ ਉੱਧਰ ਆ ਜਾਓ, ਈਸਾਈਆਂ ਲਈ ਵੀ ਕੇਸ ਰੱਖਣੇ ਜ਼ਰੂਰੀ ਹੈ। ਥੋੜ੍ਹੇ ਦਿਨ ਹੋਏ ਅਮਰੀਕਾ ਦੇ ਇੱਕ ਮਾਹਵਾਰੀ ਰਸਾਲੇ ਵਿੱਚ ਇੱਕ ਬਿਆਨ ਆਇਆ। ਇਹ ਬਿਆਨ ਉਸ ਆਦਮੀ ਦਾ ਹੈ ਜੋ ਹਜ਼ਰਤ ਈਸਾ ਦੇ ਵੇਲੇ ਮੌਜੂਦ ਸੀ। ਇਹ ਉਸ ਵਕਤ ਉਸ ਇਲਾਕੇ ਦਾ ਗਵਰਨਰ ਸੀ, ਜਿਸ ਇਲਾਕੇ ਵਿੱਚ ਹਜ਼ਰਤ ਈਸਾ ਪ੍ਰਚਾਰ ਕਰ ਰਹੇ ਸੀ। ਇਹ ਜਦ ਪੈਨਸ਼ਨ ਲੈ ਕੇ ਗਵਰਨਰੀ ਤੋਂ ਹਟ ਕੇ ਘਰ ਆਇਆ, ਤਦ ਉੱਥੋਂ ਦੇ ਬਾਦਸ਼ਾਹ ਨੇ ਇਸ ਨੂੰ ਅਤਵਾਰੀ ਜਾਣ ਕੇ ਚਿੱਠੀ ਲਿਖੀ ਕਿ ਹਜ਼ਰਤ ਈਸਾ ਬਾਬਤ ਮੇਰੇ ਪਾਸ ਕਈ ਸ਼ਿਕਾਇਤਾਂ ਆਈਆਂ ਹਨ। ਤੁਸੀਂ ਆਪ ਉਹਨਾਂ ਨੂੰ ਜਾ ਕੇ ਵੇਖੋ ਕਿ ਉਹਨਾਂ ਦੀ ਬਾਬਤ ਅਸਲੀ ਹਾਲ ਦੀ ਰਿਪੋਰਟ ਭੇਜੋ। ਇਹ ਗਵਰਨਰ ਹਜ਼ਰਤ ਈਸਾ ਪਾਸ ਗਿਆ, ਉਹਨਾਂ ਨੂੰ ਮਿਲਿਆ ਤੇ ਉਹਨਾਂ ਦੇ ਲੈਕਚਰ ਸੁਣ ਕੇ ਰਿਪੋਰਟ ਭੇਜੀ। ਇਸ ਗਵਰਨਰ ਦੀ ਰਿਪੋਰਟ ਇੰਜ ਸ਼ੁਰੂ ਹੁੰਦੀ ਹੈ: ਇਸ ਆਦਮੀ ਹਜ਼ਰਤ ਈਸਾ ਦਾ ਕੱਦ ਸ਼ਰੀਫਾਨਾ ਤੇ ਸਬੀ ਹੈ। ਇਸ ਦੀ ਸ਼ਕਲ ਸੂਰਤ ਦਰਸ਼ਨੀ ਹੈ। ਇਹਦੇ ਵਿੱਚ ਇੰਨਾ ਤੇਜ ਤੇ ਜਲਾਲ ਹੈ ਕਿ ਜੇ ਕੋਈ ਇਹਦੇ ਵੱਲ ਨਜ਼ਰ ਭਰ ਕੇ ਵੇਖਦਾ, ਉਹ ਆਪਣੇ ਤੋਂ ਬਾਹਰ ਹੋ ਜਾਂਦਾ ਹੈ। ਇਸ ਦੀ ਪ੍ਰਸ਼ੰਸਾ ਕਰਨ ਲਈ ਮਜਬੂਰ ਹੋ ਜਾਂਦਾ ਹੈ। ਇਸ ਦੇ ਕੇਸ ਪੂਰੇ ਸ਼ਾਹਬਲੂਤ ਦੀ ਤਰ੍ਹਾਂ ਕਾਲੇ ਰੰਗ ਦੇ ਹਨ। ਕੰਨਾਂ ਤੋਂ ਲੈ ਕੇ ਹੇਠਲੇ ਪਾਸੇ ਮੋਢਿਆਂ ਤੀਕਣ ਇਹਨਾਂ ਦਾ ਰੰਗ ਮਟਿਆਲਾ ਹੈ। ਇਹਨਾਂ ਵਿੱਚ ਇੱਕ ਖਾਸ ਚਮਕ ਹੈ ਅਤੇ ਨਾਸਰੀ ਲੋਕਾਂ ਦੀ ਤਰ੍ਹਾਂ ਇਹ ਵੀ ਵਿੱਚੋਂ ਵੰਡੇ ਹੋਏ ਹਨ।
ਇਹਨਾਂ ਦੇ ਵਿੱਚ ਮਾਂਗ ਚੀਰ ਕੱਢੀ ਹੋਈ ਹੈ। ਇਸ ਦਾ ਮੱਥਾ ਬਹੁਤ ਸ਼ਫ਼ਾਫ਼ ਹੈ। ਚਿਹਰੇ ਤੇ ਨਾ ਕੋਈ ਝੁਰੜੀ ਤੇ ਨਾ ਕਿਸੇ ਤਰ੍ਹਾਂ ਦਾ ਦਾਗ ਧੱਬਾ ਹੈ। ਇਸ ਦਾ ਰੰਗ ਮਾਮੂਲੀ ਜਿਹਾ ਗੰਦਮ ਰੰਗ ਹੈ। ਨੱਕ ਤੇ ਹੇਠਾਂ ਵਿੱਚ ਕਿਸੇ ਸਿਆਣੇ ਆਦਮੀ ਨੂੰ ਕੋਈ ਨੁਕਸ ਮਾਲੂਮ ਨਹੀਂ ਹੁੰਦਾ। ਇਸ ਦੀ ਦਾੜ੍ਹੀ ਸੋਹਣੀ ਹੈ, ਸਿਰ ਦੇ ਵਾਲਾਂ ਦੀ ਤਰ੍ਹਾਂ ਲੰਮੀ ਹੈ ਤੇ ਵਿੱਚੋਂ ਮਾਂਗ ਕੱਢੀ ਹੋਈ ਨਹੀਂ। ਹਜ਼ਰਤ ਈਸਾ ਨੂੰ ਅੱਖੀਂ ਵੇਖਣ ਵਾਲੇ ਦੇ ਬਿਆਨ ਦੱਸਦੇ ਹਨ ਕਿ ਇਹਨਾਂ ਦੇ ਸਿਰ ਤੇ ਕੇਸ ਸਨ ਤੇ ਦਾੜ੍ਹੀ ਮੁੱਛਾਂ ਪੂਰੀਆਂ ਸੀ। ਇਹਨਾਂ ਵਿੱਚ ਕਿਸੇ ਤਰ੍ਹਾਂ ਦੀ ਕਾਟ ਵੱਢ ਨਹੀਂ ਹੋਈ ਸੀ। ਗਵਰਨਰ ਨੇ ਆਪਣੀ ਬਿਆਨ ਵਿੱਚ ਹਜ਼ਰਤ ਈਸਾ ਦੇ ਕੇਸਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਇਹਨਾਂ ਦੇ ਕੇਸ ਨਸਰਾਨੀਆਂ ਦੀ ਤਰ੍ਹਾਂ ਹਨ। ਨਸਰਾਨੀ ਦੇ ਅਰਥ ਹਨ ਸ਼ਰਾਬ ਨਾ ਪੀਣ ਵਾਲਾ, ਜਿਸ ਨੇ ਕਿਤੇ ਵੀ ਉਸਤਰਾ ਨਾ ਫੇਰਿਆ ਹੋਵੇ। ਬਖਾਹੀ ਕਿਤਾਬ ਬੁਦਾਉਲ ਖਲਕ ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦਾ ਇੱਕ ਬਿਆਨ ਹੈ ਜੋ ਇੰਜ ਹੈ। ਇੱਕ ਰਾਤ ਮੈਂ ਸੁੱਤਿਆਂ ਸੁਪਨਾ ਦੇਖਿਆ ਕਿ ਮੈਂ ਕਾਬੇ ਦੇ ਨੇੜੇ ਹਾਂ। ਅਚਨਚੇਤ ਇੱਕ ਆਦਮੀ ਨਜ਼ਰ ਪਿਆ। ਰੰਗ ਉਹਦਾ ਕਣਕ ਬੰਨਾ ਸੀ, ਕਿੰਤੂ ਹੋਰ ਕਣਕ ਬੰਨੇ ਆਦਮੀਆਂ ਤੋਂ ਸੋਹਣਾ ਸੀ। ਉਹਨਾਂ ਦੇ ਵਾਲ ਮੋਢਿਆਂ ਤੇ ਪੈਂਦੇ ਸੀ ਤੇ ਸਿੱਧੇ ਸਨ, ਮਾਨੋ ਕੰਘੀ ਫੇਰੀ ਹੋਈ ਹੈ। ਮੈਂ ਪੁੱਛਿਆ, ਇਹ ਕੌਣ ਹੈ? ਲੋਕਾਂ ਨੇ ਕਿਹਾ, ਅੱਗੋਂ ਆਉਣ ਵਾਲਾ ਈਸਾ ਹੈ, ਜਿਸ ਦੇ ਅਰਥ ਇਹ ਹਨ ਕਿ ਨਾ ਸਿਰਫ ਉਹ ਈਸਾ ਜੋ ਹੋ ਚੁੱਕਾ ਉਹ ਹੀ ਕੇਸਾਂ ਧਾਰੀ ਸੀ, ਬਲਕਿ ਜਿਸ ਈਸਾ ਦਾ ਆਉਣ ਵਾਲੇ ਸਮੇਂ ਵਿੱਚ ਹੋਣ ਦੀ ਈਸਾਈ ਤੇ ਮੁਸਲਮਾਨ ਉਡੀਕ ਕਰ ਰਹੇ ਸਨ। ਜਦ ਉਹ ਜਨਮ ਲਏਗਾ ਤਦ ਉਹ ਹੀ ਕੇਸਾਂ ਧਾਰੀ ਹੋਵੇਗਾ। ਉਪਰੋਕਤ ਪ੍ਰਮਾਣਾਂ ਤੋਂ ਪਾਠਕਾਂ ਨੂੰ ਵਿਦਿਤ ਹੋ ਗਿਆ ਹੋਵੇਗਾ ਕਿ ਈਸਾ ਜੀ ਦੇ ਸਿਰ ਤੇ ਕੇਸ ਸਨ, ਜੋ ਕਿ ਉਹਨਾਂ ਦੀਆਂ ਮੂਰਤਾਂ ਤੋਂ ਵੀ ਦਿਸ ਰਹੇ ਹਨ। ਸੋ ਜਦ ਈਸਾ ਜੀ ਨੇ ਕੇਸ ਰੱਖੇ ਹਨ ਤੇ ਕੁਦਰਤੀ ਚੀਜ਼ਾਂ ਨਾਲ ਪਿਆਰ ਕਰਕੇ ਰੱਬ ਦਾ ਹੁਕਮ ਮੰਨਿਆ, ਤਾਂ ਬਾਕੀ ਈਸਾਈ ਕੌਮ ਜੋ ਕਿ ਉਹਨਾਂ ਦਾ ਨਾਮ ਹਰ ਵਕਤ ਲੈਂਦੀ ਹੈ, ਲਈ ਕੇਸ ਰੱਖਣੇ ਜ਼ਰੂਰੀ ਹੈ ਆਪਦੇ ਗੁਰੂ ਦੇ ਮਗਰ, ਤੇ ਸਭਨਾਂ ਨੂੰ ਰੱਖਣੇ ਚਾਹੀਦੇ ਹਨ।
ਜੇ ਨਾ ਰੱਖਣ ਤਾਂ ਈਸਾ ਦੀ ਜ਼ਰੂਰੀ ਕਰੋਪੀ ਉਹਨਾਂ ਪਰ ਹੋਏਗੀ। ਸੋ ਜਿਹੜੇ ਪੁਰਸ਼ ਕੁਦਰਤ ਕਾਨੂੰਨ ਨੂੰ ਛੱਡ ਕੇ ਕੇਸ ਮੁੰਨਦੇ ਰਹਿੰਦੇ ਹਨ, ਉਹ ਕੁਦਰਤ ਕਾਨੂੰਨ ਦੇ ਉਲਟ ਚੱਲਦੇ ਹਨ। ਜਿਉਂ-ਜਿਉਂ ਇਹ ਕੇਸਾਂ ਨੂੰ ਮੁੰਨਦੇ ਹਨ, ਉਹ ਫਿਰ ਆ ਜਾਂਦੇ ਹਨ। ਆਖਰ ਮੁੰਨਣ ਵਾਲੇ ਮਰ ਕੇ ਬਸ ਹੋ ਜਾਂਦੇ ਹਨ। ਸੋ ਜੇ ਉਹਨਾਂ ਆਉਣੋਂ ਹਟਣਾ ਹੀ ਨਹੀਂ ਤਾਂ ਕੇਸ ਕਿਉਂ ਮੁਨਾਈਏ? ਆਹ ਗੱਲ ਸਾਧ ਸੰਗਤ ਸੁਣਨ ਵਾਲੀ ਆ। ਕਹਿੰਦੇ ਜਿਹੜੀ ਚੀਜ਼ ਨੇ ਹਟਣਾ ਹੀ ਨਹੀਂ, ਆਪਾਂ ਦੁਬਾਰਾ ਦੁਬਾਰਾ ਕਿਉਂ ਮੁੰਨੀਏ ਫਿਰ ਉਹਨੂੰ? ਕਦੀ ਭੁੱਲ ਕੇ ਵੀ ਨਾ ਮੁੰਨੀਏ, ਸਦਾ ਹੀ ਜਿਉਂ ਕੇ ਤਿਉਂ ਰਹੀਏ। ਅੱਜ ਕੱਲ੍ਹ ਬਹੁਤੇ ਲੋਕ ਕੇਸਾਂ ਨੂੰ ਇੱਕ ਤਰ੍ਹਾਂ ਦਾ ਬੋਝ ਸਮਝਦੇ ਹਨ, ਪਰ ਇਹ ਨਹੀਂ ਖਿਆਲ ਕਰਦੇ ਕਿ ਜੇਕਰ ਸਰੀਰ ਤੇ ਬਾਹਾਂ ਦਾ ਭਾਰ ਤੇ ਹੋਰ ਅੰਗਾਂ ਦਾ ਭਾਰ ਮਾਲੂਮ ਨਹੀਂ ਹੁੰਦਾ ਤਾਂ ਕੇਸਾਂ ਦਾ ਭਾਰ ਕਿਸ ਤਰ੍ਹਾਂ ਹੋ ਸਕਦਾ ਹੈ? ਬਾਬਾ ਸਤਿਗੁਰੂ ਜੀ ਨੇ ਗੁਰਸਿੱਖਾਂ ਨੂੰ ਕੁਦਰਤ ਦੇ ਨਾਲ ਨਾਲ ਚੱਲਣ ਦਾ ਹੁਕਮ ਦਿੱਤਾ ਤੇ ਕਿਹਾ ਕਿ ਭਾਈ ਕੇਸ ਕੁਦਰਤੀ ਹਨ, ਸੋ ਇਹਨਾਂ ਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਹੁਣ ਸਾਧ ਸੰਗਤ ਲਾ ਲਓ ਹਿਸਾਬ ਤੁਸੀਂ, ਹਜ਼ਰਤ ਮੁਹੰਮਦ ਦੇ ਵੀ ਕੇਸ, ਈਸਾ ਮਸੀਹ ਦੇ ਵੀ ਕੇਸ ਤੇ ਆਪਣੇ ਗੁਰੂਆਂ ਦੇ ਤਾਂ ਹੋਏ ਹੀ ਹੋਏ ਆ। ਹੁਣ ਸਤਿਗੁਰੂ ਜੀ ਕਹਿੰਦੇ ਆਪਦੇ ਗੁਰੂ ਦੀ ਨਕਲ ਕਰਨੀ ਜ਼ਰੂਰੀ ਆ, ਤਾਂ ਆਪਾਂ ਉਹਦੇ ਵਰਗੇ ਹੋ ਸਕਦੇ ਹਾਂ, ਤਾਂ ਮੰਨ ਸਕਦੇ ਹਾਂ। ਜੇ ਹੁਣ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਹੋਈਏ ਤਾਂ ਉਹਨਾਂ ਵਰਗੇ ਤਾਂ ਹੋਈਏ। ਇਸੇ ਤਰ੍ਹਾਂ ਹੀ ਹੋਰ ਭੇਸਾਂ ਵਾਲੇ ਆ, ਜਿਵੇਂ ਈਸਾ ਵਾਲੇ ਆ, ਮੁਹੰਮਦ ਸਾਹਿਬ ਵਾਲੇ ਆ। ਕੇਸਾਂ ਕਾ ਕਰ ਚਵਰ ਢਲਾਵਾਂ, ਚਰਨ ਧੂੜ ਮੁਖ ਲਾਈ। ਕੇਸਾਂ ਕਾ ਕਰ ਬੀਜਣਾ, ਸੰਤ ਚੌਰ ਢਲਾਵੋ। ਹਾਂਜੀ, ਕੇਸ ਰੱਖਣ ਦਾ ਹੁਕਮ ਇਹਨਾਂ ਗੁਰਵਾਕਾਂ ਤੋਂ ਮਾਲੂਮ ਹੋ ਜਾਂਦਾ ਹੈ, ਬਲਕਿ ਇੱਕ ਹੋਰ ਤੁਕ ਦੁਆਰਾ ਗੁਰਬਾਣੀ ਦੱਸਦੀ ਹੈ, ਗੁਰਮੁਖ ਰੋਮ ਰੋਮ ਹਰ ਧਿਆਵੇ। ਜਦ ਗੁਰਮੁਖਾਂ ਦਾ ਰੋਮ ਰੋਮ ਹਰੀ ਦਾ ਨਾਮ ਧਿਆਏ ਰਿਹਾ ਹੈ ਤਾਂ ਉਹਨਾਂ ਰੋਮਾਂ ਨੂੰ ਕੱਟਣਾ ਕਿਉਂ? ਸਾਹਿਬ ਕਲਗੀਧਰ ਜੀ ਨੇ ਪਹਾੜੀ ਰਾਜਿਆਂ ਨੂੰ ਜਦੋਂ ਕਿ ਭੀਮ ਚੰਦ ਕਹਿਲੂਰੀਆ ਪ੍ਰਸ਼ਾਦੀ ਹਾਥੀ ਤੇ ਚਾਂਦਨੀ ਆਦਿਕ ਹੋਰ ਸਮਾਨ ਮੰਗਦਾ ਸੀ, ਤਾਂ ਗੁਰੂ ਜੀ ਨੇ ਕਿਹਾ ਸੀ ਕਿ ਇਹ ਸਭ ਚੀਜ਼ਾਂ ਸੰਗਤ ਦੀਆਂ ਹਨ ਤੇ ਤੁਸੀਂ ਉਸੇ ਸੰਗਤ ਵਿੱਚ ਰਲ ਕੇ ਸਿੱਖ ਬਣ ਕੇ ਇਹ ਚੀਜ਼ਾਂ ਲੈ ਸਕਦੇ ਹੋ। ਉਪਦੇਸ਼ ਦਿੱਤਾ। ਖੜਗ ਧਾਰ ਅਸਧੁਜ ਪਗ ਲਾਗੋ, ਜਟਾਂ ਜੂਟ ਰਹਿਬੋ ਅਨੁਰਾਗੋ। ਪਰ ਉਹ ਭੀਮ ਚੰਦ ਤੇ ਉਹਦੇ ਹੋਰ ਸਾਥੀ ਨਾ ਮੰਨੇ, ਸਗੋਂ ਯੁੱਧ ਕਰਨਾ ਸ਼ੁਰੂ ਕਰ ਦਿੱਤੇ ਤੇ ਹਾਰ ਪ੍ਰਾਪਤੀ ਕੀਤੀ।
ਪ੍ਰਸੰਗ ਤੋਂ ਪਤਾ ਲੱਗਦਾ ਕਿ ਹਰ ਇੱਕ ਪ੍ਰਾਣੀ ਮਾਰੂ ਲਈ, ਮਾਤਰ ਪ੍ਰਾਣੀ ਮਾਤਰ ਲਈ ਅਤੇ ਗੁਰੂ ਸਿੱਖਾਂ ਲਈ ਖਾਸ ਹੀ ਜ਼ਰੂਰੀ ਕੇਸ ਧਾਰਨ ਕਰਨੇ ਜ਼ਰੂਰੀ ਹਨ। ਇਸ ਵਾਸਤੇ ਗੁਰੂ ਜੀ ਨੇ ਪਹਿਲਾਂ ਕੱਕਾ ਕੇਸ ਗੁਰਸਿੱਖਾਂ ਨੂੰ ਧਾਰਨ ਕਰਾਇਆ। ਕੇਸਾਂ ਦੀ ਸਫਾਈ ਲਈ ਕੰਘਾ ਹਰ ਵਕਤ ਕੇਸਾਂ ਵਿੱਚ ਰੱਖਣਾ ਜ਼ਰੂਰੀ। ਇਸੀ ਵਾਸਤੇ ਗੁਰੂ ਜੀ ਨੇ ਦੂਜਾ ਕੱਕਾ ਦੱਸਿਆ। ਹੁਣ ਸਾਧ ਸੰਗਤ, ਕੇਸਾਂ ਦਾ ਕਿੰਨਾ ਜ਼ਰੂਰੀ ਸਤਿਗੁਰੂ ਜੀ ਨੇ ਦੱਸਿਆ। ਮਹਾਰਾਜ ਕਹਿੰਦੇ ਪਿਛਲੀਆਂ ਸਭ ਪ੍ਰਮਾਣਾਂ ਮੁਹੰਮਦ ਸਾਹਿਬ ਦੀਆਂ ਪੜ੍ਹ ਲਓ, ਪਿਛਲੀਆਂ ਈਸਵੀ ਦੀਆਂ, ਇੱਧਰ ਤੁਸੀਂ ਅੰਗਰੇਜ਼ਾਂ ਦੀਆਂ ਪੜ੍ਹ ਲਓ ਜਿਨ੍ਹਾਂ ਨੇ ਈਸਾ ਮਸੀਹ ਨੂੰ ਮੰਨਿਆ। ਈਸਾ ਮਸੀਹ ਦੇ ਸਿਰ ਤੇ ਕੇਸ ਸੀ ਪੂਰੇ, ਦਾੜ੍ਹੀ ਵੀ ਉਸੇ ਤਰ੍ਹਾਂ ਪੂਰੀ ਸੀ, ਕਦੀ ਨਹੀਂ ਸੀ ਮਨਾਉਂਦੇ। ਉਧਰ ਮੁਹੰਮਦ ਸਾਹਿਬ ਕਦੀ ਨਹੀਂ ਸੀ ਮਨਾਉਂਦੇ। ਇਹ ਤਾਂ ਇੱਕ ਰਿਵਾਜ ਆਪਣਾ ਹੀ ਚੱਲਤ ਹੋ ਗਿਆ ਸਾਧ ਸੰਗਤ। ਇੱਧਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਹੁਕਮ ਦਿੱਤਾ ਬਈ ਕੇਸ ਅਕਾਲ ਪੁਰਖ ਦੀ ਮੋਹਰ ਹੈ, ਇਹਨੂੰ ਤੁਸੀਂ ਨਹੀਂ ਮਨਾਉਣਾ, ਨਹੀਂ ਮਨਾਉਣਾ। ਇਸ ਕਰਕੇ ਸਾਧ ਸੰਗਤ ਆਪਣੀ ਰਹਿਤ ਦੇ ਵਿੱਚ ਪਹਿਲਾ ਨੰਬਰ ਆਪਣਾ ਆਉਂਦਾ ਕੇਸਾਂ ਦਾ, ਫੇਰ ਨੰਬਰ ਆਉਂਦਾ ਕੜੇ ਦਾ। ਹੁਣ ਜੇ ਇਹੜੀ ਕਥਾ ਵਿਚਾਰ ਆ ਕੜੇ ਦੀ, ਉਹ ਸਾਧ ਸੰਗਤ ਆਪਾਂ ਕਰਾਂਗੇ ਕੱਲ੍ਹ ਨੂੰ। ਅੱਜ ਆਪਾਂ ਕਥਾ ਵਿਚਾਰ ਇੱਥੋਂ ਸਮਾਪਤ ਕਰਦੇ ਹਾਂ। ਸਾਧ ਸੰਗਤ, ਇਹ ਚੀਜ਼ਾਂ ਨੂੰ ਪੂਰਾ ਗੁਰ ਇਤਿਹਾਸ ਦੇ ਵਿੱਚੋਂ ਪੜ੍ਹ ਕੇ ਤੁਹਾਨੂੰ ਸੁਣਾਈਆਂ ਵੀ ਹਜ਼ਰਤ ਮੁਹੰਮਦ ਦੀ ਆਹ ਗੱਲ ਦੱਸਦੀ ਆ, ਈਸਾ ਮਸੀਹ ਦੀ ਆਹ ਦੱਸਦੀ ਆ, ਸਿੱਖਾਂ ਦੀ ਆਹ ਦੱਸਦੀ ਆ। ਤਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਚੀਜ਼ਾਂ ਨੂੰ ਪਹਿਨਾਇਆ। ਕੇਸ ਤਾਂ ਕੋਈ ਵੀ ਜਿੰਨਾ ਜਿਹੜਾ ਵੀ ਤੁਸੀਂ ਦੇਖ ਲਿਓ, ਉਹਦੇ ਕੇਸ ਨਾ ਕਟਾਓ, ਹਰ ਇੱਕ ਸਿੱਖ ਦੇ ਰੂਪ ਦੇ ਵਿੱਚ ਹੀ ਹੈ। ਜਿਹੜੀ ਇਹ ਮੋਹਰ ਆ ਨਾ ਕੇਸਾਂ ਦੀ, ਐਵੇਂ ਨਹੀਂ ਗੁਰੂ ਸਾਹਿਬ ਨੇ ਲਵਾਏ। ਆਪਣੇ ਜਿਹੜੇ ਰੋਮ ਆ, ਕਿੱਥੇ ਕਿੱਥੇ ਰੋਮ ਆ ਸਾਧ ਸੰਗਤ, ਹੁਣ ਉੱਥੇ ਉੱਥੇ ਰੋਮਾਂ ਦੀ ਲੋੜ ਸੀ ਤਾਂ ਤਾਂ ਹੀ ਮਹਾਰਾਜ ਨੇ ਲਵਾਏ। ਜਿਹੜਾ ਜੂੜਾ, ਇਹ ਆਪਣਾ ਸਾਰੇ ਜਿਹੜੇ ਕੇਸ ਆ ਆਪਣੇ ਸਿਰ ਦੀ ਸੰਭਾਲ ਕਰਦੇ ਆ। ਜਿਹੜਾ ਆਪਣਾ ਤਾਲੂ ਆ, ਤਾਲੂ ਆ ਜਿਵੇਂ ਕਹਿੰਦੇ ਵਿਚਾਲੇ ਆਪਣਾ ਇੱਥੇ ਤਾਲੂ ਆ, ਤੇ ਜੂੜਾ ਵੀ ਆਪਣਾ ਇੱਥੇ ਹੁੰਦਾ, ਆਪਣੇ ਤਾਲੂਏ ਨੂੰ ਜੂੜਾ ਬਚਾਉਂਦਾ। ਕਿਤੇ ਡਿੱਗ ਪਏ ਬੰਦਾ, ਸੱਟ ਲੱਗ ਜੇ ਕਿਤੇ, ਇਸ ਤਰ੍ਹਾਂ ਸਿਰ ਪਾਨੇ ਡਿੱਗੇ ਕਦੇ ਵੀ, ਤੇ ਪੱਗ ਬਚਾਉਂਦੀ ਆ ਤੇ ਜੂੜਾ ਬਚਾ ਲੈਂਦਾ। ਇਹੀ ਚੀਜ਼ਾਂ ਸਤਿਗੁਰੂ ਜੀ ਨੇ ਪਹਿਲਾਂ ਕਹੀਆਂ, ਦਸਤਾਰ ਸਜਾਉਣੀ ਹੈ, ਕੇਸ ਰੱਖਣੇ ਆ। ਹੁਣ ਕੜੇ ਦੀ ਕਥਾ ਵਿਚਾਰ ਆਪਾਂ ਕਰਾਂਗੇ ਕੱਲ੍ਹ ਨੂੰ। ਇੱਥੋਂ ਕਥਾ ਵਿਚਾਰ ਆਪਾਂ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।